ਇਹ ਬਾਇਓਗੈਸ ਜਿਹੜੀਆਂ ਫੈਕਟਰੀਆਂ ਨੇ, ਉਹ ਖਤਰਨਾਕ ਕਿਵੇਂ ਨੇ? ਤੁਸੀਂ ਕਿਹਾ ਕਿ ਨਾ ਤਾਂ ਗ੍ਰੀਨ ਨੇ ਤੇ ਨਾ ਕਲੀਨ ਨੇ, ਇਹ ਤੇ ਕੈਂਸਰ ਦਾ ਘਰ ਨੇ।
ਇਹ ਜਿੱਥੇ ਲੱਗਦੀਆਂ ਨੇ, ਦਸ ਦਸ ਕਿਲੋਮੀਟਰ ਤੱਕ ਬਦਬੂ ਫੈਲ ਜਾਂਦੀ ਆ, ਮੱਖੀਆਂ ਮੱਛਰ ਫੈਲ ਜਾਂਦੇ ਨੇ। ਗ੍ਰੀਨ ਫੈਕਟਰੀਆਂ ਕਿਵੇਂ ਹੋ ਸਕਦੀਆਂ ਨੇ, ਜਿਹੜੀਆਂ ਫੈਕਟਰੀਆਂ ਦੁਆਰਾ ਪੈਦਾ ਕੀਤੇ ਕੈਮੀਕਲ ਸਾਡਾ ਪੂਰਾ ਗਰਾਊਂਡ ਵਾਟਰ ਪੋਲਿਊਟ ਕਰ ਦੇਣਗੇ, ਉਹਦੇ ਵਿੱਚ ਬੁਟਾਈਲ ਫਥੈਲੇਟ ਨਾਂ ਦੇ ਕੈਮੀਕਲ ਪੈਦਾ ਕਰ ਦੇਣਗੇ, ਜਿਹਦੇ ਨਾਲ ਅੱਜ ਤੋਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਨਾਲ ਮਰਨਗੀਆਂ, ਔਰਤਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬ੍ਰੈਸਟ ਕੈਂਸਰ ਹੋਏਗਾ, ਸਾਡੇ ਬੱਚੇ ਨਪੁੰਸਕ ਹੋ ਜਾਣਗੇ, ਉਹਨਾਂ ਦੇ ਸੈਕਸ ਆਰਗਨ ਜਿਹੜੇ ਨੇ ਉਹ ਬਣਨਗੇ ਹੀ ਨਹੀਂ, ਡਿਵੈਲਪ ਨਹੀਂ ਹੋਣਗੇ। ਅਸੀਂ ਫਸਲਾਂ ਦਾ ਰੋਣਾ ਰੋਂਦੇ ਹਾਂ, ਫਸਲਾਂ ਬਚਾਵਾਂਗੇ, ਸਾਡੀਆਂ ਤਾਂ ਨਸਲਾਂ ਬਰਬਾਦ ਹੋਣ ਜਾ ਰਹੀਆਂ ਨੇ।
ਪਰ ਸਰਕਾਰ ਦੀਆਂ ਦਲੀਲਾਂ ਤੇ ਇਹ ਹੈ ਕਿ ਹੁਣ ਪਰਾਲੀ ਨਹੀਂ ਸੜਿਆ ਕਰੂਗੀ, ਹੁਣ ਤੇ ਪਰਾਲੀ ਜਾਊ ਇਹਨਾਂ ਪਲਾਂਟਾਂ 'ਚ, ਫੈਕਟਰੀਆਂ 'ਚ।
ਪਰਾਲੀ ਦੇ ਨਾਂ ਤੇ ਸਾਜ਼ਿਸ਼ ਹੋਈ ਹੈ। ਕਿਸਾਨ ਜਦੋਂ ਪਰਾਲੀ ਸਾੜਦਾ, ਉੱਤੇ ਪਰਚੇ ਹੋ ਜਾਂਦੇ ਨੇ, ਜੁਰਮਾਨੇ ਹੋ ਜਾਂਦੇ ਨੇ। ਜਿਨ੍ਹਾਂ ਅਫਸਰਾਂ ਨੇ, ਜਿਨ੍ਹਾਂ ਐਕਸਪਰਟਾਂ ਦੀਆਂ ਰਿਪੋਰਟਾਂ ਤੇ ਇਹ ਕਰੋੜਾਂ ਦਰਖਤ ਵੱਢੇ ਗਏ, ਉਹਨਾਂ ਉੱਤੇ ਤਾਂ ਕੋਈ ਪਰਚਾ ਨਹੀਂ ਹੋਇਆ। ਸਾਨੂੰ ਤਾਂ ਲੱਗਦਾ ਕਿ ਇਹ ਪਲਾਂਟ ਲਿਆਉਣ ਵਾਸਤੇ ਹੀ ਪਰਾਲੀ ਦਾ ਰੌਲਾ ਪਾਇਆ ਗਿਆ। ਕਲੀਨ ਐਨਰਜੀ ਦਾ ਸਰਟੀਫਿਕੇਟ ਦਿੱਤਾ, ਗ੍ਰੀਨ ਐਨਰਜੀ ਦਾ ਸਰਟੀਫਿਕੇਟ ਦਿੱਤਾ, ਉਹਨਾਂ ਐਕਸਪਰਟਾਂ ਦੇ ਚਿਹਰੇ ਸਾਨੂੰ ਵੀ ਦਿਖਾ ਦਿਓ ਨਾ, ਸਾਡੇ ਸਾਹਮਣੇ ਵੀ ਘੁੰਡ ਚੁਕਾ ਦਿਓ ਨਾ ਉਹਨਾਂ ਅਫਸਰਾਂ ਦੇ।
ਸਰਕਾਰ ਦੇ ਪ੍ਰਿੰਸੀਪਲ ਸੈਕਟਰੀ ਜਿਹੜੇ ਆ ਵੀ ਕੇ ਸਿੰਘ, ਜਦੋਂ ਤੁਹਾਡੇ ਨਾਲ ਸਾਹਮਣੇ ਟੇਬਲ ਤੇ ਬੈਠੇ, ਉਹਨਾਂ ਨੂੰ ਤੁਸੀਂ ਆਪਣੀਆਂ ਦਲੀਲਾਂ ਦਿੱਤੀਆਂ, ਉਹ ਕੀ ਕਹਿੰਦੇ ਸੀ, ਜਵਾਬ ਕੀ ਸੀ?
Sir, principal secretary V K Singh ਪੱਚੀ ਸਾਇੰਟਿਸਟਾਂ ਦੀ, ਦੋ ਦਰਜਨ ਸਾਇੰਟਿਸਟਾਂ ਦੀ ਬਰਾਤ ਲੈ ਕੇ ਆਇਆ ਉਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ। ਉਹ ਬਰਾਤ ਬੇਰੰਗ ਤੋਰੀ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚੋਂ, ਝੂਠੇ ਪੈ ਗਏ ਸਾਰੇ। ਉਹ ਬੰਦਾ ਉਸ ਦਿਨ ਘਿਰ ਗਿਆ ਸੀ, ਉਹਨੂੰ ਕਮਿਟਮੈਂਟ ਕਰਕੇ ਜਾਣਾ ਸੀ, ਮੀਟਿੰਗ ਛੱਡ ਕੇ ਭੱਜਿਆ।
ਤੇ ਮੰਤਰੀ ਹੈ ਅਮਨ ਅਰੋੜਾ, ਉਹਨਾਂ ਨਾਲ ਕਦੇ ਗੱਲ ਹੋਈ? ਉਹ ਸੰਜੀਦਾ ਲੈ ਰਹੇ ਆ ਇਸ ਮਸਲੇ ਨੂੰ?
ਅਮਨ ਅਰੋੜਾ ਜੀ aam aadmi party ਦੇ ਮੰਤਰੀ ਨੇ। ਇਹ ਪਾਰਟੀ ਇਹਨਾਂ ਦੇ ਕਹਿਣ ਮੁਤਾਬਕ ਸੰਘਰਸ਼ਾਂ ਚੋਂ ਆਈ ਹੈ। ਅੱਜ ਇਹਨਾਂ ਸੰਘਰਸ਼ਾਂ ਦਾ ਹਿੱਸਾ ਨਹੀਂ ਹੈਗੇ। ਚੰਦ ਮਹੀਨੇ, ਚੰਦ ਸਾਲ ਪਹਿਲੇ ਤੁਸੀਂ ਕੁਝ ਨਹੀਂ ਸੀ ਹੁੰਦੇ, ਇਹ ਹਰਕਤਾਂ ਰਹੀਆਂ ਤੇ ਤੁਸੀਂ ਕੁਝ ਨਹੀਂ ਰਹਿਣਾ। ਚੰਦ ਹਫ਼ਤੇ, ਚੰਦ ਮਹੀਨਿਆਂ ਜਾਂ ਚੰਦ ਸਾਲਾਂ ਬਾਅਦ ਤੁਸੀਂ ਫਿਰ ਉੱਥੇ ਹੀ ਆ ਜਾਣਾ।
ਪੰਜਾਬ ਭਰ ਦੇ ਵਿੱਚ ਬਾਇਓਗੈਸ ਫੈਕਟਰੀਆਂ, ਪਲਾਂਟ ਉਸ ਨੂੰ ਕਿਹਾ ਜਾਂਦਾ, ਉਹ ਕਿਵੇਂ ਖਤਰਨਾਕ ਨੇ ਔਰ ਘਰ ਘਰ ਕੈਂਸਰ ਕਿਵੇਂ ਪੁੱਜੇਗਾ, ਇਸ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਵਿਰੋਧ ਹੋ ਰਿਹਾ ਪੰਜਾਬ ਭਰ ਦੇ ਵਿੱਚ, ਕਈ ਥਾਵਾਂ ਤੇ ਸੰਘਰਸ਼ ਵਿੱਢੇ ਜਾ ਚੁੱਕੇ ਨੇ, ਬਕਾਇਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਹੁੰਦੀ ਹੈ। ਸਰਕਾਰ ਟਸ ਤੋਂ ਮਸ ਕਿਉਂ ਨਹੀਂ ਹੋ ਰਹੀ? ਸਰਕਾਰ ਸੁਣਨ ਨੂੰ ਕਿਉਂ ਨਹੀਂ ਤਿਆਰ? ਇਸ ਸੰਘਰਸ਼ ਕਮੇਟੀ ਦਾ ਹੀ ਹਿੱਸਾ ਬਣੇ ਹੋਏ ਨੇ ਡਾਕਟਰ ਬਲਵਿੰਦਰ ਸਿੰਘ, ਸਾਇੰਟਿਸਟ ਦੇ ਤੌਰ ਤੇ ਜਾਣੇ ਜਾਂਦੇ ਨੇ। ਉਹਨਾਂ ਨੇ ਦਲੀਲਾਂ ਦੇ ਨਾਲ ਸਰਕਾਰ ਦੇ ਵੱਡੇ ਵੱਡੇ ਅਫਸਰਾਂ ਨੂੰ ਹਰਾਇਆ। ਉਹ ਕਿੱਥੇ ਹਰਾਇਆ, ਪੂਰੀ ਗੱਲ ਕਰਾਂਗੇ ਤੇ ਬਾਇਓ ਗੈਸ ਜਿਹੜੇ ਪਲਾਂਟ ਨੇ ਉਹ ਕਿਵੇਂ ਖਤਰਨਾਕ ਨੇ, ਸਾਰੀ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਵਿਸਤਾਰ ਦੇ ਨਾਲ ਦਲੀਲਾਂ ਦਿੱਤੀਆਂ ਕਿ ਸਾਡੀ ਕਿੱਥੇ ਕਿੱਥੇ ਬੈਠਕ ਹੋਈ, ਕਿਵੇਂ ਕਿਵੇਂ ਉਹ ਵੱਡੇ ਵੱਡੇ ਸਾਇੰਸਦਾਨ ਬੁਲਾਏ ਹੋਏ, ਉਹ ਹਾਰ ਕੇ ਚਲੇ ਜਾਂਦੇ ਆ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਬਾਇਓਗੈਸ ਪਲਾਂਟ ਜਾਂ ਫੈਕਟਰੀਆਂ ਪੰਜਾਬ ਭਰ ਦੇ ਵਿੱਚ ਕਿੰਨੀਆਂ ਲੱਗ ਰਹੀਆਂ ਤੇ ਖਤਰਨਾਕ ਕਿਵੇਂ ਆ?
ਅਸੀਂ ਕਿਸੇ ਨੂੰ ਹਰਾਉਣ ਵਾਸਤੇ ਨਹੀਂ ਸੀ ਆਏ। ਵਿਗਿਆਨ ਹੈ, ਸੱਚਾਈ ਤੇ ਆਧਾਰਿਤ ਹੈ। ਸਾਡੀ ਸੱਚਾਈ ਉਹਨਾਂ ਤੇ ਭਾਰੀ ਪੈ ਗਈ ਔਰ ਸਾਨੂੰ ਮਾਣ ਹੈ ਆਪਣੇ ਆਨਰੇਬਲ ਵਾਈਸ ਚਾਂਸਲਰ ਸਤਬੀਰ ਸਿੰਘ ਗੋਸਲ ਜੀ ਨੇ, ਉਹਨਾਂ ਨੇ ਉਸ ਦਿਨ ਸੱਚ ਦਾ ਸਾਥ ਦਿੱਤਾ, ਸਰਕਾਰ ਦੇ ਪ੍ਰਾਪੇਗੰਡਾ ਦਾ ਹਿੱਸਾ ਨਹੀਂ ਬਣੇ। ਔਰ ਜੋ ਸਰਕਾਰ ਵੱਲੋਂ ਪੇਸ਼ ਕੀਤੇ ਗਏ ਪ੍ਰਿੰਸੀਪਲ ਸਾਇੰਟਿਸਟ ਸਰਬਜੀਤ ਸਿੰਘ ਸੂਚ, ਉਹਨਾਂ ਨੇ ਵੀ ਸੱਚ ਦਾ ਸਾਥ ਦਿੱਤਾ, ਉਹ ਵੀ ਸਰਕਾਰ ਦੀ ਸੁਰ ਵਿੱਚ ਸੁਰ ਮਿਲਾਉਣ ਤੋਂ ਇਨਕਾਰੀ ਹੋ ਗਏ। ਅਸੀਂ ਸਲਾਮ ਕਰਦੇ ਹਾਂ ਉਹਨਾਂ ਨੂੰ, ਉਹਨਾਂ ਨੇ ਵਿਗਿਆਨਕ ਹੋਣ ਦਾ ਸਬੂਤ ਦਿੱਤਾ। ਅਸੀਂ ਆਪਣੀ ਗੱਲ ਕਹਿਣਾ ਚਾਹੁੰਦੇ ਹਾਂ, ਸਰਕਾਰ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਕੋਲ ਅੱਗੇ ਅਜੇ ਵੀ ਕੋਈ ਵੱਡਾ ਐਕਸਪਰਟ ਬਚਿਆ ਤੇ ਉਹ ਲੈ ਕੇ ਆ ਜਾਏ। ਸਰਕਾਰ ਨੇ ਉਸ ਦਿਨ ਪੂਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਝੋਕ ਦਿੱਤੀ, ਉਹਦੀ ਰੈਪੂਟੇਸ਼ਨ ਝੋਕ ਦਿੱਤੀ। ਉਸ ਦਿਨ ਲੋਕਾਂ ਨੇ ਪੰਜਾਬ ਐਗਰੀ ਐਗਰੀਕਲਚਰ ਯੂਨੀਵਰਸਿਟੀ ਦਾ ਸਿਰ ਨੀਵਾਂ ਹੁੰਦਾ ਦੇਖਿਆ, ਸਾਨੂੰ ਖੁਦ ਚੰਗਾ ਨਹੀਂ ਲੱਗਿਆ। ਸੈਂਟਰ ਗੌਰਮੈਂਟ ਦਾ ਇੱਕ ਰਿਸਰਚ ਇੰਸਟੀਚਿਊਟ ਹੈ ਐਸ ਬੀ ਜੀ ਈ ਕਪੂਰਥਲੇ ਵਿੱਚ, ਉਹਨਾਂ ਦੀ ਟੀਮ ਆਈ, ਉਹ ਹਾਰ ਕੇ ਚਲੀ ਗਈ। ਸੈਂਟਰ ਗੌਰਮੈਂਟ ਦੀ ਟੀਮ ਆਈ। ਇਹ ਹਾਰਨ ਹਰਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਬਸ ਉਹਨਾਂ ਨੂੰ ਵਿਚਾਰਿਆਂ ਦੀਆਂ ਦਲੀਲਾਂ ਫਿੱਕੀਆਂ ਪੈ ਗਈਆਂ, ਸਾਡੀਆਂ ਦਲੀਲਾਂ ਹਾਵੀ ਸੀਗੀਆਂ ਔਰ ਉਹਨਾਂ ਨੇ ਅਲਟੀਮੇਟਲੀ ਸਰਬਜੀਤ ਸਿੰਘ ਸੂਦ ਜੀ ਨੇ ਔਰ ਆਪਣੇ ਆਨਰੇਬਲ ਵਾਈਸ ਚਾਂਸਲਰ ਜੀ ਨੇ ਸੱਚ ਦਾ ਸਾਥ ਦੇ ਕੇ ਸਾਡਾ ਹੌਸਲਾ ਵਧਾਇਆ।
ਇੱਕ ਚੀਜ਼ ਬੜੀ ਖਤਰਨਾਕ ਉੱਭਰ ਕੇ ਸਾਹਮਣੇ ਆਈ ਹੈ ਕਿ ਬਾਇਓਗੈਸ ਜਿਹੜੀਆਂ ਫੈਕਟਰੀਆਂ ਨੇ ਉਹ ਖਤਰਨਾਕ ਕਿਵੇਂ ਨੇ? ਤੁਸੀਂ ਕਿਹਾ ਕਿ ਨਾ ਤਾਂ ਗ੍ਰੀਨ ਨੇ ਤੇ ਨਾ ਕਲੀਨ ਨੇ, ਇਹ ਤੇ ਕੈਂਸਰ ਦਾ ਘਰ ਨੇ, ਉਹ ਕਿਵੇਂ?
ਦੇਖੋ ਜੀ, ਸਾਨੂੰ ਪਹਿਲਾਂ ਵੀ green revolution ਦਾ ਇੱਕ ਛਲਾਵਾ ਦਿੱਤਾ ਗਿਆ, ਅਸੀਂ ਉਹਦੇ ਵਿੱਚ ਨਾ ਤਾਂ ਕੁਝ ਗ੍ਰੀਨ ਸੀ ਨਾ ਰੈਵੋਲੂਸ਼ਨ ਸੀ। ਇੱਦਾਂ ਹੀ ਹੁਣ ਆਈਆਂ ਨੇ ਇਹ ਕਲੀਨ ਫੈਕਟਰੀਆਂ ਅਤੇ ਗ੍ਰੀਨ ਫੈਕਟਰੀਆਂ। ਇਹਨਾਂ ਵਿੱਚ ਨਾ ਤਾਂ ਕੁਝ ਕਲੀਨ ਹੈ ਨਾ ਕੁਝ ਗ੍ਰੀਨ ਹੈ। ਕਲੀਨ ਇਸ ਤਰ੍ਹਾਂ ਨਹੀਂ ਹੈ ਕਿ ਇਹ ਜਿੱਥੇ ਲੱਗਦੀਆਂ ਨੇ ਦਸ ਦਸ ਕਿਲੋਮੀਟਰ ਤੱਕ ਬਦਬੂ ਫੈਲ ਜਾਂਦੀ ਆ, ਮੱਖੀਆਂ ਮੱਛਰ ਫੈਲ ਜਾਂਦੇ ਨੇ, ਇਸ ਕਰਕੇ ਕਲੀਨ ਤਾਂ ਇਹ ਹੋ ਨਹੀਂ ਸਕਦੀਆਂ। ਦੂਜੀ ਰਹੀ ਗੱਲ ਗ੍ਰੀਨ ਦੀ, ਗ੍ਰੀਨ ਫੈਕਟਰੀਆਂ ਕਿਵੇਂ ਹੋ ਸਕਦੀਆਂ ਨੇ? ਜਿਹੜੀਆਂ ਫੈਕਟਰੀਆਂ ਦੁਆਰਾ ਪੈਦਾ ਕੀਤੇ ਕੈਮੀਕਲ ਸਾਡਾ ਪੂਰਾ ਗਰਾਊਂਡ ਵਾਟਰ ਪੋਲਿਊਟ ਕਰ ਦੇਣਗੇ, ਉਹਦੇ ਵਿੱਚ ਬੁਟਾਈਲ ਫਥੈਲੇਟ ਨਾਂ ਦੇ ਕੈਮੀਕਲ ਪੈਦਾ ਕਰ ਦੇਣਗੇ, ਜਿਹਦੇ ਨਾਲ ਅੱਜ ਤੋਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਨਾਲ ਮਰਨਗੀਆਂ, ਔਰਤਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬ੍ਰੈਸਟ ਕੈਂਸਰ ਹੋਏਗਾ, ਸਾਡੇ ਬੱਚੇ ਨਪੁੰਸਕ ਹੋ ਜਾਣਗੇ, ਉਹਨਾਂ ਦੇ ਸੈਕਸ ਆਰਗਨ ਜਿਹੜੇ ਨੇ ਉਹ ਬਣਨਗੇ ਹੀ ਨਹੀਂ, ਡਿਵੈਲਪ ਨਹੀਂ ਹੋਣਗੇ। ਅਗਰ ਡਿਵੈਲਪ ਹੋ ਵੀ ਜਾਣਗੇ ਤੇ ਚੰਗੀ ਤਰ੍ਹਾਂ ਕੰਮ ਨਹੀਂ ਕਰਨਗੇ। ਸਾਡੀਆਂ ਅਸੀਂ ਫਸਲਾਂ ਦਾ ਰੋਣਾ ਰੋਂਦੇ ਹਾਂ, ਫਸਲਾਂ ਬਚਾਵਾਂਗੇ, ਸਾਡੀਆਂ ਤਾਂ ਨਸਲਾਂ ਬਰਬਾਦ ਹੋਣ ਜਾ ਰਹੀਆਂ ਨੇ। ਅਸੀਂ ਇਸ ਕਰਕੇ ਸੱਚਾ ਰੋਂਦੇ ਹਾਂ, ਅਸੀਂ ਕਹਿੰਦੇ ਹਾਂ ਸਰਕਾਰ ਇਹਨਾਂ ਗੱਲਾਂ ਨੂੰ ਸਮਝੇ। ਅਗਰ ਸਰਕਾਰ ਦੇ ਕੋਲ ਕੋਈ ਐਕਸਪਰਟ ਨਹੀਂ ਬਚਿਆ ਤਾਂ ਅਮਰੀਕਾ ਤੋਂ ਬੁਲਾ ਲਓ, ਇੰਗਲੈਂਡ ਤੋਂ ਬੁਲਾ ਲਓ, ਇੱਥੇ ਅਸੀਂ ਜਦੋਂ ਵੀ ਕਹੋਗੇ ਆ ਜਾਵਾਂਗੇ।
ਤੁਸੀਂ ਤਾਂ ਕਹਿੰਦੇ ਹੋ ਪੰਜਾਬ ਦੀ ਨਸਲ ਖਤਮ ਹੋਣ ਜਾ ਜਾਏਗੀ ਜੇ ਸਥਾਪਿਤ ਹੋ ਜਾਂਦੀਆਂ ਨੇ, ਲੱਗ ਜਾਂਦੀਆਂ ਨੇ, ਉਵੇਂ ਚੱਲਦੀਆਂ ਨੇ, ਪਰ ਸਰਕਾਰ ਦੀਆਂ ਦਲੀਲਾਂ ਤੇ ਇਹ ਹੈ ਕਿ ਹੁਣ ਪਰਾਲੀ ਨਹੀਂ ਸੜਿਆ ਕਰੂਗੀ, ਹੁਣ ਤੇ ਪਰਾਲੀ ਜਾਊ ਇਹਨਾਂ ਪਲਾਂਟਾਂ 'ਚ, ਫੈਕਟਰੀਆਂ 'ਚ, ਔਰ ਉੱਥੋਂ ਤਰ੍ਹਾਂ ਤਰ੍ਹਾਂ ਦੀ ਗੈਸ ਬਣ ਕੇ ਉਹਦੀ ਵਰਤਿਆ ਕਰਾਂਗੇ ਅਸੀਂ, ਸਾਨੂੰ ਲੋੜ ਹੀ ਨਹੀਂ ਹੈ ਪੈਟਰੋਲ ਡੀਜ਼ਲਾਂ ਦੀ ਹੁਣ।
ਮੈਂ ਤੁਹਾਡੇ ਚੈਨਲ ਦੇ ਮਾਰ ਮਾਰਫਤ ਇੱਕ ਬੜੇ ਰਾਜ ਦੀ ਗੱਲ ਦੱਸ ਰਿਹਾ। ਪਰਾਲੀ ਦੇ ਨਾਂ ਤੇ ਸਾਜ਼ਿਸ਼ ਹੋਈ ਹੈ।
ਪਰਾਲੀ ਦੇ ਨਾਂ ਤੇ ਸਾਜ਼ਿਸ਼ ਹੋਈ ਆ। ਇਹ ਪ੍ਰਚਾਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਪਰਾਲੀ ਸੜਦੀ ਆ, ਉਹਦੇ ਨਾਲ ਪੋਲੂਸ਼ਨ ਫੈਲਦਾ ਔਰ ਦਿੱਲੀ ਵਿੱਚ ਧੂੰਆਂ ਜਾਂਦਾ। ਖੁਦ ਐਨ ਜੀ ਟੀ ਦੇ ਚੇਅਰਮੈਨ ਜਸਟਿਸ ਸੁਧੀਰ ਅਗਰਵਾਲ ਜੀ ਕਹਿ ਚੁੱਕੇ ਨੇ ਕਿ ਐਸੀ ਕੋਈ ਸਾਇੰਟੀਫਿਕ ਐਵੀਡੈਂਸ ਮੇਰੇ ਸਾਹਮਣੇ ਅੱਜ ਤੱਕ ਪੇਸ਼ ਨਹੀਂ ਕੀਤੀ ਗਈ ਜਿਹੜੀ ਇਹ ਦੱਸਦੀ ਹੋਵੇ ਕਿ ਪੰਜਾਬ 'ਚ ਪਰਾਲੀ ਸਾੜਨ ਦਾ ਦਿੱਲੀ ਦੇ ਧੂੰਏਂ ਨਾਲ ਕੋਈ ਸੰਬੰਧ ਆ।
ਫਿਰ ਤੇ ਇੱਕ ਥਾਂ ਤੇ ਧੂੰਆਂ ਉੱਠੇ ਸੀ, ਪੰਜਾਬ ਦੇ ਕਿਸਾਨਾਂ ਤੇ ਪਰਚੇ ਹੋ ਜਾਂਦੇ ਆ।
ਤੇ ਅਖਾੜਾ ਪਿੰਡ ਤੋਂ ਕਿਸਾਨ ਮੇਰੇ ਨਾਲ ਆਏ ਹੋ ਰਹੇ ਨੇ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਜੁਰਮਾਨੇ ਭਰ ਚੁੱਕੇ ਨੇ। ਅਸਲ ਦੇ ਵਿੱਚ ਸਾਜ਼ਿਸ਼ ਇਹ ਹੋ ਚੁੱਕ ਹੋਈ ਇਹ ਕੀਤੀ ਗਈ ਕਿ ਪਰਾਲੀ ਦੇ ਨਾਂ ਦੇ ਉੱਤੇ ਕਿਸਾਨਾਂ ਨੂੰ ਮੁਜਰਮ ਠਹਿਰਾਇਆ ਗਿਆ। ਸੁਧੀਰ ਅਗਰਵਾਲ ਜੀ ਨੇ ਵੀ ਇਹੀ ਸ਼ਬਦ ਯੂਜ਼ ਕੀਤੇ ਸੀ ਕਿ ਕਿਸਾਨਾਂ ਨਾਲ ਸਾਜ਼ਿਸ਼ ਹੋਈ ਹੈ ਤੇ ਕਿਸਾਨਾਂ ਨਾਲ ਸਾਜ਼ਿਸ਼ ਹੋਈ, ਉਹਨਾਂ ਨੂੰ ਸਮਾਜ ਦੀਆਂ ਨਜ਼ਰਾਂ ਚੋਂ ਗਿਰਾਇਆ ਗਿਆ ਕਿ ਪਰਾਲੀ ਸਾੜਦੇ ਨੇ। ਖੁਦ ਕਿਸਾਨਾਂ ਦੇ ਬੱਚਿਆਂ ਦੀਆਂ ਨਜ਼ਰਾਂ ਚੋਂ ਗਿਰਾਇਆ ਗਿਆ, ਖੁਦ ਕਿਸਾਨਾਂ ਦੀਆਂ ਆਪਣੀਆਂ ਨਜ਼ਰਾਂ 'ਚ ਉਹਨਾਂ ਨੂੰ ਗੁਨਹਗਾਰ ਬਣਾਇਆ ਗਿਆ। ਉਹਦੀ ਆੜ ਦੇ ਵਿੱਚ ਜਿਹੜੇ ਆ ਵੱਡੇ ਵੱਡੇ ਹਾਈਵੇ ਬਣਾਏ ਜਿਨ੍ਹਾਂ ਦੀ ਲੋੜ ਹੀ ਨਹੀਂ ਸੀ। ਇਹ ਲੁਧਿਆਣੇ ਤੋਂ ਚੰਡੀਗੜ੍ਹ ਵਾਲੇ ਜਿਹੜਾ ਚਾਰ ਲੇਨ ਦਾ ਹਾਈਵੇ ਕੀ ਉਹ ਘੱਟ ਸੀਗਾ? ਅੱਜ ਵੀ ਇੱਥੇ ਇੰਨਾ ਟ੍ਰੈਫਿਕ ਨਹੀਂ ਹੈਗਾ। ਇੱਥੇ ਵਾਸਤੇ ਅੱਠ ਲੇਨ ਦਾ ਹਾਈਵੇ ਬਣਾਉਣ ਦੀ ਕੀ ਲੋੜ ਸੀਗੀ? ਇਹ ਕਰੋੜਾਂ ਦਰਖਤ ਵੱਢੇ ਗਏ ਉਹਦੀ ਆੜ ਦੇ ਵਿੱਚ, ਵੱਡੇ ਵੱਡੇ ਘੁਟਾਲੇ ਹੋਏ ਨੇ। ਅਗਰ ਅੱਜ ਉਹ ਦਰਖਤ ਅਗਰ ਹੁੰਦੇ ਤਾਂ ਇੱਥੇ ਕਿੰਨੀ ਵੀ ਪਰਾਲੀ ਸੜਦੀ, ਇਹਨਾਂ ਦਰਖਤਾਂ ਨੇ ਸੋਖ ਲਿਆ ਕਰਨੀ ਸੀ। ਕਿਸਾਨ ਜਦੋਂ ਪਰਾਲੀ ਸਾੜਦਾ, ਉੱਤੇ ਪਰਚੇ ਹੋ ਜਾਂਦੇ ਨੇ, ਜੁਰਮਾਨੇ ਹੋ ਜਾਂਦੇ ਨੇ। ਜਿਨ੍ਹਾਂ ਅਫਸਰਾਂ ਨੇ, ਜਿਨ੍ਹਾਂ ਐਕਸਪਰਟਾਂ ਦੀਆਂ ਰਿਪੋਰਟਾਂ ਤੇ ਇਹ ਕਰੋੜਾਂ ਦਰਖਤ ਵੱਢੇ ਗਏ, ਉਹਨਾਂ ਉੱਤੇ ਤਾਂ ਕੋਈ ਪਰਚਾ ਨਹੀਂ ਹੋਇਆ। ਫਿਰ ਉਹ ਜਦੋਂ ਦਰਖਤ ਵੱਢੇ ਗਏ ਔਰ ਕਿਸਾਨਾਂ ਨੇ ਪਰਾਲੀ ਸਾੜਨੀ ਬੰਦ ਕਰ ਦਿੱਤੀ, ਇੱਕ ਸਾਜ਼ਿਸ਼ ਦੇ ਤਹਿਤ ਇਹ ਪਲਾਂਟ ਲਿਆਂਦੇ ਗਏ। ਸਾਨੂੰ ਤਾਂ ਲੱਗਦਾ ਕਿ ਇਹ ਪਲਾਂਟ ਲਿਆਉਣ ਵਾਸਤੇ ਹੀ ਪਰਾਲੀ ਦਾ ਰੌਲਾ ਪਾਇਆ ਗਿਆ। ਹੁਣ ਜਦੋਂ ਪਰਾਲੀ ਆ ਗਈ, ਫਿਰ ਇਹ ਬਾਇਓਗੈਸ ਪਲਾਂਟ ਆ ਗਏ। ਹੁਣ ਜਦੋਂ ਇਹ ਪਤਾ ਲੱਗਿਆ ਕਿ ਬਾਇਓਗੈਸ ਪਲਾਂਟਾਂ ਨਾਲ ਕੈਂਸਰ ਹੋਏਗੀ, ਅਸੀਂ ਵਿਰੋਧ ਕਰਦੇ ਹਾਂ। ਤੇ ਸਰਕਾਰ ਹੁਣ ਜਿਹੜੀ ਆ ਉਹ ਨਾ ਤਾਂ ਸਾਡੀ ਗੱਲ ਸੁਣਦੀ ਆ। ਅਸੀਂ ਕਹਿੰਦੇ ਆ ਕਿ ਭਾਈ ਤੁਹਾਡੇ ਜਿਹੜੇ ਐਕਸਪਰਟਾਂ ਨੇ ਇਹਨਾਂ ਨੂੰ ਕਲੀਨ ਐਨਰਜੀ ਦਾ ਸਰਟੀਫਿਕੇਟ ਦਿੱਤਾ, green energy ਦਾ ਸਰਟੀਫਿਕੇਟ ਦਿੱਤਾ, ਉਹਨਾਂ ਐਕਸਪਰਟਾਂ ਦੇ ਚਿਹਰੇ ਸਾਨੂੰ ਵੀ ਦਿਖਾ ਦਿਓ ਨਾ, ਸਾਡੇ ਸਾਹਮਣੇ ਵੀ ਘੁੰਡ ਚੁਕਾ ਦਿਓ ਨਾ ਉਹਨਾਂ ਅਫਸਰਾਂ ਦੇ।
ਫਿਰ ਸਰਕਾਰ ਦੇ ਪ੍ਰਿੰਸੀਪਲ ਸੈਕਟਰੀ ਜਿਹੜੇ ਆ ਵੀ ਕੇ ਸਿੰਘ, ਜਦੋਂ ਤੁਹਾਡੇ ਨਾਲ ਸਾਹਮਣੇ ਟੇਬਲ ਤੇ ਬੈਠੇ, ਉਹਨਾਂ ਨੂੰ ਤੁਸੀਂ ਆਪਣੀਆਂ ਦਲੀਲਾਂ ਦਿੱਤੀਆਂ, ਉਹ ਕੀ ਕਹਿੰਦੇ ਸੀ, ਜਵਾਬ ਕੀ ਸੀ?
Sir principal secretary V K Singh ਪੱਚੀ ਸਾਇੰਟਿਸਟਾਂ ਦੀ, ਦੋ ਦਰਜਨ ਸਾਇੰਟਿਸਟਾਂ ਦੀ ਬਰਾਤ ਲੈ ਕੇ ਆਇਆ ਉਦਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ। ਉਹ ਬਰਾਤ ਬੇਰੰਗ ਤੋਰੀ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਝੂਠੇ ਪੈ ਗਏ ਸਾਰੇ। ਉਹ ਬੰਦਾ ਉਸ ਦਿਨ ਘਿਰ ਗਿਆ ਸੀ, ਉਹਨੂੰ ਕਮਿਟਮੈਂਟ ਕਰਕੇ ਜਾਣਾ ਸੀ, ਮੀਟਿੰਗ ਛੱਡ ਕੇ ਭੱਜਿਆ, ਦੌੜ ਗਿਆ ਮੀਟਿੰਗ ਛੱਡ ਕੇ। ਸਰਕਾਰ ਤਾਂ ਸਾਡੇ ਸਾਹਮਣੇ ਦੌੜ ਰਹੀ ਹੈ। ਜਦੋਂ ਦੌੜ ਰਹੀ ਹੈ, ਤੁਸੀਂ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਜਨ ਸੰਘਰਸ਼ ਕਰਾਂਗੇ ਨਾ।
ਇਹ ਤਾਂ ਵਿਰੋਧ ਜਨ ਸੰਘਰਸ਼ ਹੈ, ਕਈ ਥਾਵਾਂ ਤੇ ਪਿੰਡਾਂ 'ਚ ਚੱਲ ਰਿਹਾ, ਪਰ ਇਸ ਦੇ ਬਾਵਜੂਦ ਜਿਹੜੇ ਇਸ ਮਹਿਕਮੇ ਦੇ ਮੰਤਰੀ ਹੈ ਅਮਨ ਅਰੋੜਾ, ਉਹਨਾਂ ਨਾਲ ਕਦੇ ਗੱਲ ਹੋਈ? ਉਹ ਸੰਜੀਦਾ ਲੈ ਰਹੇ ਆ ਇਸ ਮਸਲੇ ਨੂੰ?
ਅਮਨ ਅਰੋੜਾ ਜੀ aam aadmi party ਦੇ ਮੰਤਰੀ ਨੇ। ਇਹ ਪਾਰਟੀ ਇਹਨਾਂ ਦੇ ਕਹਿਣ ਮੁਤਾਬਕ ਸੰਘਰਸ਼ਾਂ ਚੋਂ ਆਈ ਹੈ। ਅੱਜ ਇਹਨਾਂ ਸੰਘਰਸ਼ਾਂ ਦਾ ਹਿੱਸਾ ਨਹੀਂ ਹੈਗੇ, ਇਹ ਸੰਘਰਸ਼ਾਂ ਦੇ ਵਿਰੋਧੀ ਨੇ, ਲੋਕਾਂ ਦੇ ਉੱਤੇ ਦਾਬਾ ਪਾ ਰਹੇ ਨੇ ਇਹ ਲੋਕ। ਅਸੀਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਚੰਦ ਮਹੀਨੇ, ਚੰਦ ਸਾਲ ਪਹਿਲੇ ਤੁਸੀਂ ਕੁਝ ਨਹੀਂ ਸੀ ਹੁੰਦੇ, ਇਹ ਹਰਕਤਾਂ ਰਹੀਆਂ ਤੇ ਤੁਸੀਂ ਕੁਝ ਨਹੀਂ ਰਹਿਣਾ। ਚੰਦ ਹਫ਼ਤੇ, ਚੰਦ ਮਹੀਨਿਆਂ ਜਾਂ ਚੰਦ ਸਾਲਾਂ ਬਾਅਦ ਤੁਸੀਂ ਫਿਰ ਉੱਥੇ ਹੀ ਆ ਜਾਣਾ।
ਜਿਵੇਂ ਤੁਹਾਡੇ ਅੰਦਰ ਦਿਲ ਧੜਕਦਾ, ਸਾਰਿਆਂ ਅੰਦਰ ਧੜਕਦਾ, ਉਹਨਾਂ ਨੂੰ ਫਿਕਰ ਪੈ ਗਿਆ ਕਿ ਤੇ ਬਾਇਓਗੈਸ ਫੈਕਟਰੀਆਂ ਨੇ ਖਤਰਨਾਕ ਬੜੀਆਂ ਪੰਜਾਬ ਲਈ, ਫਸਲ, ਨਸਲ ਕੀ ਸਭ ਕੁਝ ਤਬਾਹ ਕਰਨਗੀਆਂ। ਕੀ ਮੰਤਰੀ ਅਮਨ ਅਰੋੜਾ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਏਗਾ? ਉਹ ਵੀ ਤੇ ਸੋਚਦੇ ਹੀ ਹੋਣੇ, ਉਹ ਵੀ ਤੇ ਆਖਰਕਾਰ ਇਨਸਾਨ ਨੇ।
ਜਦੋਂ ਲਾਲ ਬੱਤੀਆਂ 'ਚ ਕੋਈ ਬੈਠ ਜਾਂਦਾ, ਉਹਦੇ ਅਹਿਸਾਸ ਹੀ ਖਤਮ ਹੁੰਦੇ ਸਭ ਤੋਂ ਪਹਿਲਾਂ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਫੈਕਟਰੀਆਂ ਨੇ, ਇਹ ਕੋਹੜ ਇਕੱਲੇ ਪੰਜਾਬ 'ਚ ਨਹੀਂ ਹੈ, ਪੂਰੇ ਇੰਡੀਆ 'ਚ ਹੈ ਨਾ। ਵਿਰੋਧ ਪੰਜਾਬ ਤੋਂ ਸ਼ੁਰੂ ਹੋਇਆ, ਕਿਸਾਨ ਮੋਰਚਾ ਕਿੱਥੋਂ ਸ਼ੁਰੂ ਹੋਇਆ ਸੀ? ਪੰਜਾਬ ਤੋਂ। ਸਾਰੀ ਇੰਡੀਆ 'ਚ ਫੈਲ ਗਿਆ ਸੀ ਨਾ। ਇਹ ਪੰਜਾਬ ਤੋਂ ਸ਼ੁਰੂ ਹੋ ਕੇ ਪੂਰੇ ਦੇਸ਼ 'ਚ ਫੈਲੇਗਾ ਔਰ ਪੂਰੀ ਦੁਨੀਆ 'ਚ ਵੀ ਜਾਏਗਾ। ਪੰਜਾਬ ਦੇ ਜਿਹੜਾ ਦਿੱਲੀ ਵਾਲੇ ਮੋਰਚਾ ਫਰਾਂਸ 'ਚ, ਆਸਟਰੀਆ 'ਚ, ਜਰਮਨੀ 'ਚ ਰੈਪਲੀਕੇਟ ਹੋਇਆ ਨਾ, ਹੂੰ ਇੱਦਾਂ ਹੀ ਇਹ ਮੋਰਚਾ ਜਿਹੜਾ ਅਸੀਂ ਅੱਜ ਇੱਥੇ ਲੈ ਕੇ ਆਏ ਹਾਂ, ਅੱਜ ਕਿੱਡਾ ਬੜਾ ਜਨ ਅੰਦੋਲਨ ਤੁਸੀਂ ਦੇਖੋਗੇ ਦਸ ਤਰੀਕ ਨੂੰ ਬੀਜੇ, ਜਦੋਂ ਅਸੀਂ ਨੈਸ਼ਨਲ ਹਾਈਵੇ ਜਾਮ ਕਰਨਾ ਨਾ, ਤੁਸੀਂ ਦੇਖੋਗੇ ਕਿੱਡਾ ਬੜਾ ਜਨ ਅੰਦੋਲਨ ਆ। ਲੋਕੀ ਇੱਥੋਂ ਤੱਕ ਕਹਿ ਰਹੇ ਨੇ ਕਿ ਇਹ ਫੈਕਟਰੀਆਂ ਸਾਡੀਆਂ ਲਾਸ਼ਾਂ ਤੇ ਲੱਗਣਗੀਆਂ। ਮੈਂ ਸਰਕਾਰ ਨੂੰ ਇੱਕ ਸੁਝਾਅ ਦਿੰਦਾ, ਤੁਸੀਂ ਬੋਰਡ ਲਗਾ ਦਿਓ, ਜਿੱਦਾਂ ਲਿਖਿਆ ਹੁੰਦਾ ਨਾ ਸਿਗਰਟ ਦੀ ਡੱਬੀ ਤੇ, "Cigarette smoking is injurious to health" ਹੈ ਲਿਖਿਆ ਹੁੰਦਾ ਨਾ, ਤੁਸੀਂ ਇਹਨਾਂ ਫੈਕਟਰੀਆਂ ਦੇ ਬਾਹਰ ਇੱਕ ਬੋਰਡ ਲਗਾ ਦਿਓ ਜੀ, ਇਹ ਫੈਕਟਰੀ ਲੱਗੇਗੀ, ਇਸ ਫੈਕਟਰੀ ਲੱਗਣ ਨਾਲ ਇਸ ਇਲਾਕੇ ਦੇ ਪੰਦਰਾਂ ਵੀਹ ਪਿੰਡਾਂ ਵਿੱਚ ਆਉਣ ਵਾਲੇ ਸਮੇਂ 'ਚ ਕੈਂਸਰ ਫੈਲੇਗੀ। ਫਿਰ ਫੈਕਟਰੀਆਂ ਲਾ ਕੇ ਦਿਖਾ ਦਿਓ, ਫਿਰ ਦਿਓ ਉਹਨਾਂ ਨੂੰ ਗ੍ਰੀਨ ਸਰਟੀਫਿਕੇਟ। ਇਸ ਕਰਕੇ ਤੁਸੀਂ ਉਹ ਫੈਕਟਰੀਆਂ ਜਿਹੜੀਆਂ ਸਾਨੂੰ ਕੈਂਸਰ ਨਾਲ ਮਾਰਨਗੀਆਂ, ਜਿਹੜੀਆਂ ਸਾਡੇ ਬੱਚਿਆਂ ਨੂੰ ਨਪੁੰਸਕ ਬਣਾ ਦੇਣਗੀਆਂ, ਉਹਨਾਂ ਨੂੰ ਗ੍ਰੀਨ ਕੈਟੇਗਰੀ 'ਚ ਕਿਵੇਂ ਰੱਖ ਲਿਆ ਯਾਰ? ਉਹਨਾਂ ਐਕਸਪਰਟਾਂ ਦੇ ਚਿਹਰਿਆਂ ਤੋਂ ਪਰਦੇ ਤਾਂ ਹਟਾਓ। ਤੁਸੀਂ ਕੈਂਸਰ, ਕਰੋਨਾ ਦੇ ਨਾਂ ਤੇ ਕਿੱਡਾ ਬੜਾ ਫਰਾਡ ਹੋਇਆ। ਜਿਹੜੀਆਂ ਵੈਕਸੀਨਾਂ ਸਰਕਾਰ ਨੇ ਸਾਨੂੰ ਲਾਈਆਂ, ਉਹਨਾਂ ਦੇ ਕੀੜੇ ਨਿਕਲੇ ਨਾ ਲੰਡਨ ਦੀ ਹਾਈ ਕੋਰਟ ਵਿੱਚ, ਬਨਾਰਸ ਹਿੰਦੂ ਯੂਨੀਵਰਸਿਟੀ ਨੇ ਕੱਢੇ ਨਾ। ਹੈ ਤੁਸੀਂ ਸਾਨੂੰ ਮਾਰੋਗੇ ਕੈਂਸਰ ਨਾਲ, ਫਿਰ ਰਿਪੋਰਟਾਂ ਆਉਣਗੀਆਂ।
ਪਰ ਮੁੱਖ ਮੰਤਰੀ bhagwant mann ਦਾਅਵਾ ਕਰਦੇ ਆ ਕਿ ਸਾਡੇ ਚਾਹੇ ਅਫਸਰ ਨੇ, ਚਾਹੇ ਸਾਡੇ ਕੈਬਨਿਟ ਮਿਨਿਸਟਰ ਹੈ, ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਮੇਰੇ ਪੁੱਛੇ ਬਿਨਾਂ ਨਹੀਂ ਲੈਣਾ ਜਿਹੜਾ ਲੋਕਾਂ ਦੇ ਵਿਰੋਧੀ ਹੋਵੇ, ਲੋਕ ਹਿਤੈਸ਼ੀ ਨਾ ਹੋਵੇ।
bhagwant mann ਜੀ, ਜਰਾ ਆਪਣੇ ਅਫਸਰਾਂ ਨੂੰ ਪੁੱਛ ਲਓ, ਵੀਕੇ ਸਿੰਘ ਜੀ ਨੂੰ ਹੀ ਪੁੱਛ ਲਓ ਕਿ ਉਦਣ ਉੱਥੇ ਮੀਟਿੰਗ ਛੱਡ ਕੇ ਦੌੜ ਕੇ ਕਿਉਂ ਆਏ ਸੀ ਪੀਏਯੂ ਚੋਂ? ਘੱਟੋ ਘੱਟ ਜਾਣ ਲੱਗਾ ਬੰਦਾ ਦੁਆ ਸਲਾਮ ਤੇ ਬੁਲਾ ਕੇ ਆਉਂਦਾ ਹੀ ਨਾ, ਸਤਿ ਸ੍ਰੀ ਅਕਾਲ ਨਮਸਕਾਰ ਤੋਂ ਕਰਕੇ ਹੀ ਆਉਂਦਾ ਨਾ। ਉਹ ਅਬਰਪਟਲੀ ਮੀਟਿੰਗ ਛੱਡ ਕੇ ਕਿਉਂ ਭੱਜੇ? ਕਿਉਂਕਿ ਉਸ ਦਿਨ ਉਹਨਾਂ ਦੇ ਦੋ ਦਰਜਨ ਐਕਸਪਰਟ ਜਿਹੜੇ ਸੀਗੇ ਲਾਜਵਾਬ ਹੋ ਗਏ ਸੀ। ਮੈਂ ਕਹਿੰਦਾ ਦੋ ਦਰਜਨ ਨਹੀਂ, ਤੁਸੀਂ ਵੀਹ ਦਰਜਨ ਲੈ ਆਓ, ਤੁਸੀਂ ਅਮਰੀਕਾ ਇੰਗਲੈਂਡ ਤੋਂ ਲੈ ਆਓ, ਕੋਈ ਆ ਕੇ ਸਾਨੂੰ ਝੂਠਾ ਸਾਬਤ ਕਰ ਦੇ ਕਿ ਇਹ ਕੈਂਸਰ ਫੈਕਟਰੀਆਂ ਨਹੀਂ ਹਨ। ਇਹ ਕੈਂਸਰ ਫੈਕਟਰੀਆਂ ਹਨ, ਇਹ ਰਹਿਣਗੀਆਂ ਔਰ ਇਹ ਕੈਂਸਰ ਫੈਕਟਰੀਆਂ ਅਸੀਂ ਨਹੀਂ ਲੱਗਣ ਦਿਆਂਗੇ।
ਤੁਹਾਡੀ ਤਾਂ ਚਲੋ ਇੱਕ ਪਾਸਿਓਂ ਠੋਸ ਦਲੀਲ ਆ ਗਈ ਕਿ ਫੈਕਟਰੀਆਂ ਅਸੀਂ ਸਾਬਤ ਕਰ ਦਿੱਤਾ ਮੀਟਿੰਗਾਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ, ਔਰ ਇਸ ਗੱਲ ਦੀ ਪ੍ਰੋੜਤਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੱਕ ਨੇ ਕੀਤੀ। ਪਰ ਇੱਕ ਗੱਲ ਇਹ ਵੀ ਪਰਸੈਪਸ਼ਨ ਬਣਾਈ ਜਾਂਦੀ ਹੈ ਕਿ ਜਿਹੜੇ ਫੈਕਟਰੀਆਂ ਦਾ ਵਿਰੋਧ ਕਰਦੇ ਆ ਪੰਜਾਬ ਦੇ ਅੰਦਰ, ਉਹ ਤੇ ਵਿਕਾਸ ਨੂੰ ਬ੍ਰੇਕ ਲਾਉਣ ਵਾਲਾ ਕੰਮ ਕਰਦੇ ਆ। ਇਸ ਦੇ ਨਾਲ ਬਾਕੀ ਇਨਵੈਸਟਮੈਂਟ ਕਿਵੇਂ ਕਰਨਗੇ ਪੰਜਾਬ ਦੇ ਵਿੱਚ, ਜੇਕਰ ਹਰੇਕ ਥਾਂ ਵਿਰੋਧ ਹੀ ਹੋਈ ਜਾਊਗਾ?
ਆ ਵਾਈਸ ਚਾਂਸਲਰ ਜੀ ਨੇ ਇਹ ਨਹੀਂ ਕਿਹਾ ਕਿ ਇਹ ਕੈਂਸਰ ਫੈਕਟਰੀਆਂ ਨੇ।
ਉਹਨਾਂ ਨੇ ਸਾਡੇ ਨੁਕਤਿਆਂ ਦੀ ਪ੍ਰੋੜਤਾ ਕੀਤੀ, ਜਿਹੜੇ ਅਸੀਂ ਨੁਕਤੇ ਉਠਾਏ ਆ, ਔਰ ਉਹਨਾਂ ਦੇ ਪ੍ਰਿੰਸੀਪਲ ਸਾਇੰਟਿਸਟ ਡਾਕਟਰ ਸੂਦ ਸਾਹਿਬ ਨੇ ਵੀ ਨੁਕਤਿਆਂ ਦੀ, ਮੇਰਾ ਇੱਕ ਵੀ ਨੁਕਤਾ ਸਰਕਾਰ ਦੇ ਕਿਸੇ ਐਕਸਪਰਟ ਨੇ ਔਨ ਰਿਕਾਰਡ ਕੱਟਿਆ ਨਹੀਂ। ਇਹਦਾ ਮਤਲਬ ਉਹ ਝੂਠੇ ਸੀਗੇ। ਜਦੋਂ ਇਹ ਗੱਲ ਸਾਬਤ ਹੋ ਗਈ ਕਿ ਸਰਕਾਰ ਜਿਹੜੀ ਆ ਬੇਪਰਦਾ ਹੋ ਗਈ ਆ, ਸਰਕਾਰ ਜਿਹੜੀ ਆ ਲੋਕਾਂ ਸਾਹਮਣੇ ਨੰਗੀ ਹੋ ਗਈ ਹੈ, ਕਿਉਂਕਿ ਉੱਧਰ ਜਨਤਕ ਜਥੇਬੰਦੀਆਂ ਸੀ, ਸਰਕਾਰ ਨੂੰ ਉਹ ਬੇਇੱਜ਼ਤੀ ਹਜਮ ਨਹੀਂ ਹੋਈ, ਸਰਕਾਰ ਨੇ ਨੂੰ ਉਹ ਉੱਠ ਕੇ ਉਹਨਾਂ ਨੂੰ ਮੀਟਿੰਗ ਤੋਂ ਵਿੱਚੋਂ ਭੱਜਣਾ ਪੈ ਗਿਆ। ਇਹ ਲੋਕਾਂ ਦੀ ਜਿੱਤ ਸੀਗੀ, ਵੱਡੀ ਜਿੱਤ ਸੀਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਕੀ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਯੂਨੀਵਰਸਿਟੀਆਂ ਤੋਂ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਏ, ਇਹਨਾਂ ਤੁਹਾਡੇ ਰਿਸਰਚ ਇੰਸਟੀਚਿਊਟਾਂ ਤੋਂ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਏ, ਤੁਹਾਡੇ ਐਕਸਪਰਟਾਂ ਤੋਂ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਏ, ਇਹਨਾਂ ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਏ? ਜਦੋਂ ਇਹਨਾਂ ਸਰਕਾਰਾਂ ਤੋਂ ਵਿਸ਼ਵਾਸ ਹੀ ਚੱਕਿਆ ਜਾਏਗਾ ਤੇ ਫਿਰ bhagwant mann ਜੀ ਮੁੱਖ ਮੰਤਰੀ ਵੀ ਨਹੀਂ ਰਹਿਣਾ ਤੁਸਾਂ, ਇਹ ਸਰਕਾਰ ਵੀ ਨਹੀਂ ਰਹਿਣੀ ਫਿਰ।
ਪਰ ਸਰਕਾਰ ਵੱਲੋਂ ਨਾ ਜਦੋਂ ਜਦੋਂ ਵੀ ਕਿਤੇ ਵਿਰੋਧ ਹੋਇਆ, ਤਕਰੀਰਾਂ 'ਚ ਅਕਸਰ ਤੁਸੀਂ ਵੀ ਸੁਣਿਆ ਹੋਣਾ, ਕਹਿੰਦੇ ਜਿਹੜੇ ਫੈਕਟਰੀਆਂ ਦਾ ਵਿਰੋਧ ਕਰਨ ਤੁਰ ਪੈਂਦੇ ਆ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਆਪਣੇ ਆਪ ਨੂੰ ਬੁੱਧੀਜੀਵੀ ਕਹਿਣ ਵਾਲੇ, ਇਹ ਵਿਕਾਸ 'ਚ ਰੁਕਾਵਟ ਬਣਦੇ ਆ। ਕੱਲ੍ਹ ਨੂੰ ਇਹਨਾਂ ਦਾ ਵਿਰੋਧ ਵੇਖ ਕੇ ਹੋਰ ਬੰਦਾ ਇਨਵੈਸਟ ਹੀ ਨਹੀਂ ਕਰਦਾ ਪੰਜਾਬ 'ਚ।
ਮੈਂ ਤਾਂ ਨਾ ਤਾਂ ਕਿਸਾਨ ਹਾਂ, ਨਾ ਬੁੱਧੀਜੀਵੀ ਹਾਂ, ਮੈਂ ਤੇ ਸਾਇੰਟਿਸਟ ਹਾਂ ਨਾ, ਮੈਂ ਤੇ ਫੈਕਟਸ 'ਤੇ ਗੱਲ ਕਰਾਂਗਾ ਨਾ। ਸਾਇੰਸ ਦਾ ਮਤਲਬ ਕੀ ਹੁੰਦਾ? Extraction of truth from truth. ਅਸੀਂ ਮੈਂ ਤੇ ਸੱਚਾਈ ਤੋਂ ਬਿਨਾਂ ਕੁਝ ਬੋਲ ਹੀ ਨਹੀਂ ਸਕਦਾ, ਸਾਡੀ ਮਜਬੂਰੀ ਹੁੰਦੀ ਹੈ ਸੱਚ ਬੋਲਣਾ। ਮੈਂ ਕਹਿੰਦਾ ਮੈਨੂੰ ਹਰਾ ਦਿਓ ਯਾਰ ਆ ਕੇ। ਮੈਂ ਦੇਖੋ, ਵੀਹ ਲੱਕੜ ਬੱਗੇ ਮਿਲ ਕੇ ਵੀ ਸ਼ੇਰ ਦਾ ਸ਼ਿਕਾਰ ਕਰ ਲੈਂਦੇ ਆ, ਤੁਹਾਡੇ ਦੋ ਦਰਜਨ ਯਾਰ ਸਾਇੰਟਿਸਟ ਹਾਰ ਕੇ ਚਲੇ ਗਏ ਉਸ ਦਿਨ, ਇਕੱਲਾ ਸਾਇੰਟਿਸਟ ਕਾਬੂ ਨਹੀਂ ਆਇਆ। ਇਹਦਾ ਮਤਲਬ ਸ਼ੇਰ ਦੀ ਦਹਾੜ ਇੰਨੀ ਜ਼ਬਰਦਸਤ ਸੀ। ਤੁਸੀਂ ਇੱਕ ਸਾਇੰਟਿਸਟ ਨੂੰ ਫੇਸ ਨਹੀਂ ਕਰ ਪਾ ਰਹੇ। ਕੱਲ੍ਹ ਨੂੰ ਮੇਰੇ ਲੈਕਚਰ ਹੋਣੇ ਆ, ਮੈਂ ਲੋਕਾਂ ਨੂੰ ਦੇਖੋ ਅਸੀਂ ਕਿਸਾਨਾਂ ਨੂੰ ਪੜ੍ਹਾ ਹੀ ਰਹੇ ਹਾਂ ਨਾ, ਕੱਲ੍ਹ ਨੂੰ ਤਾਂ ਤੁਸੀਂ ਇਕੱਲੇ ਇਕੱਲੇ ਕਿਸਾਨ ਨੂੰ ਨਹੀਂ ਡੀਲ ਕਰ ਪਾਓਗੇ। ਦਿੱਲੀ ਦਾ ਜਦੋਂ ਸੰਘਰਸ਼ ਚੱਲਿਆ ਵੱਡਾ ਮੋਰਚਾ, ਸਾਡੇ ਛੋਟੇ ਛੋਟੇ ਬੱਚੇ ਵੀ ਆ ਕੇ ਕਿਸਾਨ ਕਾਨੂੰਨਾਂ ਦੀਆਂ ਖਾਮੀਆਂ ਗਿਣਾਉਂਦੇ ਸੀ ਨਾ। ਹੁਣ ਥੋੜ੍ਹੇ ਦਿਨਾਂ ਤੱਕ ਸਾਡੇ ਬੱਚੇ, ਛੋਟੇ ਛੋਟੇ ਬੱਚੇ ਸਰਕਾਰ ਨੂੰ ਪੜ੍ਹਾਉਣਗੇ ਕਿ ਇਹ ਬਾਇਓਗੈਸ ਫੈਕਟਰੀਆਂ, ਇਹ ਕੈਂਸਰ ਫੈਕਟਰੀਆਂ ਕਿਵੇਂ ਨੇ। ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਤੁਹਾਨੂੰ ਪੜ੍ਹਾਉਣਗੀਆਂ, ਸਾਡੀਆਂ ਔਰਤਾਂ ਪੜ੍ਹਾਉਣਗੀਆਂ, ਅਨਪੜ੍ਹ ਲੋਕ ਪੜ੍ਹਾਉਣਗੇ, ਤੁਹਾਨੂੰ ਦੱਸਣਗੇ।
ਤੁਹਾਡੇ ਕੋਲ ਕੋਈ ਠੋਸ ਉਦਾਹਰਨ ਹੈ ਜਿਨ੍ਹਾਂ ਨੇ ਬਾਇਓਗੈਸ ਫੈਕਟਰੀਆਂ ਨੇ ਤਬਾਹੀ ਕੀਤੀ ਹੋਵੇ ਕਿਸੇ ਥਾਂ ਤੇ?
ਦੇਖੋ, ਪਹਿਲੀ ਗੱਲ ਤੇ ਇਹ ਆ, ਇਹ ਕਹਿੰਦੇ ਆ ਜੀ ਅਸੀਂ ਨਵੀਂ ਟੈਕਨੋਲੋਜੀ ਦੀਆਂ ਫੈਕਟਰੀਆਂ ਲਾ ਰਹੇ ਹਾਂ। ਮੈਂ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੀ ਜਿਹੜੀ ਨਵੀਂ ਟੈਕਨੋਲੋਜੀ ਆ ਅਮਰੀਕਾ ਨਾਲੋਂ ਵੀ ਵਧੀਆ, ਇੰਗਲੈਂਡ ਨਾਲੋਂ ਵੀ ਵਧੀਆ। ਇੰਗਲੈਂਡ ਦੇ ਵਿੱਚ ਆਕਸਫੋਰਡ ਸ਼ਾਇਰ ਦੇ ਵਿੱਚ ਜਿਹੜੀ ਬਾਇਓਗੈਸ ਫੈਕਟਰੀ ਲੱਗੀ ਸੀ, ਜਦੋਂ ਉਹਦੇ ਉੱਤੇ ਬਿਜਲੀ ਗਿਰੀ ਔਰ ਜਿਹੜੀ ਉਹ ਅੱਗ ਲੱਗੀ, ਉਹਨੂੰ ਨਿਊਯਾਰਕ ਟਾਈਮ ਨੇ ਵੀ ਕਵਰ ਕੀਤਾ, ਉਹਨੂੰ ਗਾਰਡੀਅਨ ਨੇ ਵੀ ਕਵਰ ਕੀਤਾ, ਵਾਸ਼ਿੰਗਟਨ ਪੋਸਟ ਨੇ ਵੀ ਕੀਤਾ, ਬੀਬੀਸੀ ਨੇ ਵੀ ਕੀਤਾ, ਅਲ ਜਜ਼ੀਰਾ ਨੇ ਵੀ ਕੀਤਾ, ਸੀ ਐਨ ਐਨ ਨੇ ਵੀ ਕੀਤਾ। ਵਰਲਡ ਨਿਊਜ਼ ਬਣੀ ਨਾ। ਕੀ ਤੁਸੀਂ ਜੇ ਉੱਥੇ ਫੈਕਟਰੀਆਂ ਦੇ ਵਿੱਚ ਐਡਾ ਬੜਾ ਧਮਾਕਾ ਹੋ ਸਕਦਾ ਤੇ ਤੁਹਾਡੇ ਨਹੀਂ ਹੋ ਸਕਦਾ? ਅਮਰੀਕਾ ਦੇ ਵਿੱਚ ਟੈਕਸਾਸ ਸੂਬੇ ਦੇ ਵਿੱਚ ਡੈਮਟ ਕਸਬੇ ਦੇ ਵਿੱਚ ਕਾਰਸਨ ਕਾਉਂਟੀ ਪਿੰਡ ਦੇ ਵਿੱਚ ਜਦੋਂ ਅੱਗ ਲੱਗੀ, ਉੱਥੇ ਫੈਕਟਰੀ ਨੂੰ, ਅਠਾਰਾਂ ਹਜ਼ਾਰ ਗਊਆਂ ਦਾ ਡੇਅਰੀ ਫਾਰਮ, ਇੱਕ ਵੀ ਗਾਂ ਜਿੰਦਾ ਨਹੀਂ ਬਚੀ। ਕੀ ਤੁਸੀਂ ਅਮਰੀਕਾ ਨਾਲੋਂ ਵੀ ਐਡਵਾਂਸ ਹੋ ਗਏ ਹੋ? ਜਦੋਂ ਅਮਰੀਕਾ ਦੀ ਗੌਰਮੈਂਟ ਨਹੀਂ ਕਵਰ ਇਹਨਾਂ ਨੂੰ ਕਰ ਸਕਦੀ। ਇਹ ਦਸ ਤਰੀਕ ਦੀ, ਦਸ ਤਰੀਕ ਦੋ ਹਜ਼ਾਰ ਤੇਈ, ਦਸ ਅਪ੍ਰੈਲ ਦੋ ਹਜ਼ਾਰ ਤੇਈ ਦੀ ਘਟਨਾ ਹੈ, ਔਰ ਜਿਹੜੀ ਦੂਜੀ ਗੱਲ ਦੱਸ ਰਿਹਾ ਉਹ ਪਹਿਲੀ ਅਪ੍ਰੈਲ, ਪਹਿਲੀ ਨਵੰਬਰ ਦੋ ਹਜ਼ਾਰ ਤੇਈ ਦੀ ਘਟਨਾ, ਪਹਿਲੀ ਪਹਿਲੀ ਅਕਤੂਬਰ ਪਹਿਲੀ ਅਕਤੂਬਰ ਦੋ ਹਜ਼ਾਰ ਤੇਈ ਦੀ ਘਟਨਾ। ਕਹਿਣ ਦਾ ਮਤਲਬ ਜੇ ਅਮਰੀਕਾ ਦੇ ਵਿੱਚ ਇਹ ਹਾਦਸੇ ਹੋ ਸਕਦੇ, ਇੰਗਲੈਂਡ 'ਚ ਹੋ ਸਕਦੇ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ ਭਾਈ?
ਇਹ ਤੁਹਾਨੂੰ ਕੀ ਲੱਗਦਾ ਕਿ ਇਸ ਦੇ ਲਈ ਜ਼ਿੰਮੇਵਾਰ ਸਿੱਧੇ ਤੌਰ ਤੇ ਕੱਲੀ ਤੇ ਕੱਲੀ ਪੰਜਾਬ ਸਰਕਾਰ ਹੈ ਜਾਂ ਸੈਂਟਰ ਨੇ ਵੀ ਹਰੀ ਝੰਡੀ ਦਿੱਤੀ ਹੋਈ ਹੈ ਸਾਰੇ ਦੇਸ਼ ਭਰ ਦੇ ਵਿੱਚ?
ਦੇਖੋ ਜੀ, ਇਹਦੇ ਵਿੱਚ ਇੰਟਰਨੈਸ਼ਨਲ ਬਾਇਓਗੈਸ ਕਾਰਪੋਰੇਟ ਮਾਫੀਆ ਹੈ, ਜਿਹਦੇ ਥਰੂ ਇਹ ਪ੍ਰੋਜੈਕਟ ਪਹਿਲਾਂ ਇੰਟਰਨੈਸ਼ਨਲ ਤੌਰ ਤੇ ਕਲੀਅਰ ਹੁੰਦੇ ਨੇ, ਫਿਰ ਸਾਡੀ ਸਰਕਾਰ ਜਿਹੜੀ ਹੈ ਸੈਂਟਰ ਗੌਰਮੈਂਟ, ਫਿਰ ਉਹਨਾਂ ਨੇ ਇਹਨਾਂ ਨੂੰ ਅਪਣਾਇਆ ਔਰ ਪੰਜਾਬ ਗੌਰਮੈਂਟ ਨੇ ਬਿਨਾਂ ਸੋਚੇ ਸਮਝੇ ਇਹਨਾਂ ਨੂੰ ਲਾਗੂ ਕਰ ਦਿੱਤਾ। ਸਾਡੀ ਲੜਾਈ ਫਿਲਹਾਲ ਪੰਜਾਬ ਗੌਰਮੈਂਟ ਨਾਲ ਆ। ਅਸੀਂ ਪੰਜਾਬ ਗੌਰਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸੈਂਟਰ ਗੌਰਮੈਂਟ ਤਾਂ ਬਹੁਤ ਸਾਰੀਆਂ ਗਲਤੀਆਂ ਕਰਦੀ ਹੈ। ਕਰੋਨਾ ਦੇ ਵਿੱਚ ਉਹਨਾਂ ਕਿੰਨੀਆਂ ਗਲਤੀਆਂ ਕੀਤੀਆਂ, ਕਦੀ ਤਾਲੀਆਂ ਵਜਾਈਆਂ, ਕਦੀ ਥਾਲੀਆਂ ਵਜਾਈਆਂ, ਕਦੀ ਉਹ ਘਟੀਆ ਵੈਕਸੀਨਾਂ ਲਾਈਆਂ, ਕਦੀ ਲਾਕਡਾਊਨ ਕੀਤੇ ਜਿਨ੍ਹਾਂ ਦਾ ਅੱਜ ਤੱਕ ਨਹੀਂ ਪਤਾ ਉਹਦੀ ਸਿਫਾਰਿਸ਼ ਕਿਹਨੇ ਕੀਤੀ ਸੀ। ਕਹਿਣ ਦਾ ਮਤਲਬ ਕਿ ਸੈਂਟਰ ਗੌਰਮੈਂਟ ਜਿੰਨੀਆਂ ਗਲਤੀਆਂ ਕਰੇਗੀ, ਤੁਸੀਂ ਸਾਰੀਆਂ ਗਲਤੀਆਂ ਰਿਪੀਟ ਕਰਾਓਗੇ। ਜੇ ਸੈਂਟਰ ਗੌਰਮੈਂਟ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਆਈ ਆ, ਪੰਜਾਬ ਗੌਰਮੈਂਟ ਤਾਂ ਬੈਨ ਲਗਾਏ। ਜੇ ਸੈਂਟਰ ਗੌਰਮੈਂਟ ਨੇ ਗ੍ਰੀਨ ਕੈਟੇਗਰੀ 'ਚ ਪਾਈਆਂ ਨੇ, ਤੁਸੀਂ ਤਾਂ ਗ੍ਰੀਨ ਕੈਟੇਗਰੀ 'ਚੋਂ ਕੱਢੋ ਇਹਨਾਂ ਨੂੰ, ਫਿਰ ਸੈਂਟਰ ਗੌਰਮੈਂਟ ਨਾਲ ਅਸੀਂ ਦੇਖ ਲਵਾਂਗੇ। ਪੰਜਾਬ ਦਾ ਇਹ ਅੰਦੋਲਨ ਬਹੁਤ ਜਲਦੀ ਹਰਿਆਣੇ 'ਚ ਵੀ ਨਜ਼ਰ ਆਏਗਾ, ਬਹੁਤ ਜਲਦੀ ਪੂਰੇ ਇੰਡੀਆ 'ਚ ਨਜ਼ਰ ਆਏਗਾ।
ਦਸ ਤਰੀਕ ਨੂੰ ਫਿਰ ਰੋਡ ਜਾਮ ਹੋ ਰਿਹਾ ਹੈ ਜਾਂ ਫਿਰ ਸਰਕਾਰ ਪਹਿਲਾਂ ਕੋਈ ਮੀਟਿੰਗ ਸੱਦਦੀ ਹੈ ਤਾਂ ਫਿਰ ਉਹਨੂੰ ਕੈਂਸਲ ਵੀ ਕੀਤਾ ਜਾ ਸਕਦਾ?
ਦੇਖੋ ਜੀ, ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ। ਜੰਗ ਵੀ ਚੱਲ ਰਹੀ ਹੈ ਯੂਕਰੇਨ ਔਰ ਰੂਸ ਦੀ, ਤੇ ਗੱਲਬਾਤ ਤੇ ਉਹਨਾਂ ਦੀ ਵੀ ਚੱਲ ਰਹੀ ਹੈ ਨਾ। ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਅਸੀਂ ਇਹ ਚਾਹੁੰਦੇ ਹਾਂ ਸਰਕਾਰ ਨੂੰ ਕਿ ਸਰਕਾਰ ਜਾਗ ਜਾਏ। ਇੱਕੋ ਹੀ ਮੰਗ ਆ ਕਿ ਅਸੀਂ ਇਹ ਕੈਂਸਰ ਦਾ ਕੋਹੜ ਪੰਜਾਬ 'ਚ ਤੇ ਨਹੀਂ ਜੇ ਆਉਣ ਦੇਣਾ। ਬਾਕੀ ਲੋਕਾਂ ਦਾ ਜਜ਼ਬਾ ਤੁਸੀਂ ਦੇਖ ਹੀ ਰਹੇ ਹੋ, ਥੱਲੇ ਗਰਾਸ ਰੂਟ ਲੈਵਲ ਤੇ ਛੋਟੇ ਛੋਟੇ ਬੱਚੇ ਤਿਆਰ ਹੋ ਰਹੇ ਨੇ, ਔਰਤਾਂ ਤਿਆਰ ਹੋ ਰਹੀਆਂ ਨੇ, ਘਰ ਘਰ ਦੇ ਵਿੱਚ ਇੱਕ ਅਲਖ ਜਗਾਈ ਜਾ ਰਹੀ ਆ ਕਿ ਇਹ ਕੈਂਸਰ ਫੈਕਟਰੀਆਂ ਅਸਾਂ ਪੰਜਾਬ 'ਚ ਨਹੀਂ ਲੱਗਣ ਦੇਣੀਆਂ ਤੇ ਨਹੀਂ ਲੱਗਣ ਦੇਣੀਆਂ। ਸਰਕਾਰ ਦਾ ਟਿੱਲ ਲੱਗਦਾ ਲਾਏ, ਸਰਕਾਰ ਦਾ ਜ਼ੋਰ ਲੱਗਦਾ ਲਾਏ, ਇਹ ਫੈਕਟਰੀਆਂ ਇੱਥੇ ਨਹੀਂ ਰਹਿਣਗੀਆਂ ਔਰ ਇਹ ਕੈਂਸਰ ਫੈਕਟਰੀਆਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਹੀ ਨਹੀਂ।
ਤਾਂ ਸਾਇੰਸਦਾਨ ਡਾਕਟਰ ਬਲਵਿੰਦਰ ਸਿੰਘ ਔਲਖ, ਜਿਨ੍ਹਾਂ ਨੇ ਆਪਣੀਆਂ ਦਲੀਲਾਂ ਦਿੱਤੀਆਂ ਨੇ ਕਿ ਬਾਇਓਗੈਸ ਫੈਕਟਰੀਆਂ ਪੰਜਾਬ ਲਈ ਕੀ ਜਿੱਥੇ ਵੀ ਲੱਗਣਗੀਆਂ ਦੁਨੀਆ ਭਰ ਦੇ ਵਿੱਚ ਖਤਰਨਾਕ ਨੇ ਤੇ ਇਸ ਖਤਰਨਾਕ ਵਰਤਾਰੇ ਨੂੰ ਅਸੀਂ ਨਹੀਂ ਚੱਲਣ ਦਿਆਂਗੇ। ਫਿਲਹਾਲ ਸੂਬਾ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਸਫਾਇਆ ਕੀਤਾ ਜਾਵੇ, ਮਨਜ਼ੂਰੀਆਂ ਨਾ ਦਿੱਤੀਆਂ ਜਾਣ। ਦੇਖਦੇ ਹਾਂ ਸਰਕਾਰ ਇਸ ਦੇ ਉੱਤੇ ਫੈਸਲਾ ਕੀ ਲੈਂਦੀ ਹੈ। ਜੇ ਫੈਸਲਾ ਨਾ ਲਿਆ ਗਿਆ ਤੇ ਦਸ ਤਰੀਕ ਨੂੰ ਦਿੱਲੀ ਹਾਈਵੇ ਰੋਡ ਜਿਹੜਾ ਰੋਡ ਹੈ ਉਹ ਜਾਮ ਕੀਤਾ ਜਾ ਰਿਹਾ ਤੇ ਦੇਖਦੇ ਹਾਂ ਕਿ ਉਸ ਦੇ ਨਾਲ ਹੁਣ ਕਿੰਨਾ ਫਰਕ ਪੈਂਦਾ। ਇਹਨਾਂ ਦਾ ਦਾਅਵਾ ਹੈ ਕਿ ਅਸੀਂ ਤਾਂ ਘੱਟੋ ਘੱਟ ਇਹ ਕੰਮ ਨਹੀਂ ਹੋਣ ਦਿਆਂਗੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.